ਸਤਿ ਸ਼੍ਰੀ ਅਕਾਲ ਸਾਥੀਓ, ਤੁਸੀਂ ਦੇਖ ਰਹੇ ਹੋ Samajik Mudde Channel ਤੇ ਮੈਂ ਤੁਹਾਡਾ ਆਪਣਾ ਸਾਥੀ ਮਨਪ੍ਰੀਤ ਸਿੰਘ। ਸਾਥੀਓ, ਅੱਜ ਮੰਡੀ ਡੱਬਵਾਲੀ, ਜ਼ਿਲ੍ਹਾ ਸਿਰਸਾ, ਹਰਿਆਣਾ ਵਿਖੇ ਪਹੁੰਚੇ ਹਾਂ। ਸਾਥੀਆਂ ਨੇ ਸਾਨੂੰ ਬੁਲਾਇਆ ਸੀ ਕਿ ਅ, ਇਹਨਾਂ ਨੇ ਮੀਟਿੰਗ ਰੱਖੀ ਸੀ ਔਰ ਇਹਨਾਂ ਨੇ ਬੁਲਾਇਆ ਸੀ ਕਿ ਸਾਡੀ ਜਿਹੜੀ ਖਬਰ ਉਹ ਕਰਕੇ ਜਾਓ। ਸੋ ਜਿਹੜੇ ਇੱਥੋਂ ਦੇ ਮੇਨ ਅਧਿਅਕਸ਼ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ, ਗੁਰਚਰਨ ਸਿੰਘ ਫੌਜੀ ਜੀ। ਅ, ਫੌਜੀ ਸਾਹਿਬ, ਪਹਿਲਾਂ ਤੁਹਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ।
ਮੈਂ ਸਭ ਤੋਂ ਪਹਿਲਾਂ ਤੇ ਇੱਥੇ ਚੈਨਲ ਵਾਲਿਆਂ ਦਾ ਪਹੁੰਚਣ ਤੇ ਬਹੁਤ-ਬਹੁਤ ਦਿਲੋਂ ਧੰਨਵਾਦ ਕਰਦਾ। ਅੱਜ ਸਾਡੇ ਸਮਾਜ ਵੱਲੋਂ ਮੀਟਿੰਗ ਰੱਖੀ ਆ, ਜੋ ਕਿ ਆਲ ਇੰਡੀਆ Mazhbi Sikh ਐਸੋਸੀਏਸ਼ਨ ਇੱਥੋਂ ਹੀ ਡੱਬਵਾਲੀ ਹਲਕੇ ਦੇ ਵਿੱਚੋਂ, ਡੱਬਵਾਲੀ ਪਿੰਡ ਤੋਂ ਹੀ ਸ਼ੁਰੂਆਤ ਹੋਈ ਸੀ। ਅੱਜ ਅਸੀਂ ਆਲ ਇੰਡੀਆ Mazhbi Sikh ਐਸੋਸੀਏਸ਼ਨ ਨੂੰ ਡੱਬਵਾਲੀ ਤੋਂ ਫੇਰ ਸਾਰੇ ਹਲਕੇ ਦੇ ਜਿੰਨੇ ਵੀ ਨੌਜਵਾਨ ਸਾਥੀ, ਬਜ਼ੁਰਗ ਭੈਣ ਭਰਾ ਪਹੁੰਚੇ ਆ, ਮੈਂ ਇੱਥੇ ਬਹੁਤ-ਬਹੁਤ ਦਿਲੋਂ ਧੰਨਵਾਦ ਕਰਦਾ। ਅੱਜ ਸਾਡੀ ਮੀਟਿੰਗ ਹੋਈ ਆ ਕਿ ਅਸੀਂ ਸਾਡੇ ਸਮਾਜ ਨੂੰ ਜਾਗਰੂਕ ਕਰੀਏ। ਜਾਗਰੂਕ ਕਿਵੇਂ ਕਰੀਏ? ਸਾਡਾ ਸਮਾਜ ਪਿਛੜਿਆ ਹੋਇਆ ਸਿੱਖਿਆ ਵੱਲੋਂ। ਜਦ ਸਿੱਖਿਆ ਹੋ ਗਈ ਤਾਂ ਸਾਡਾ ਸਮਾਜ ਵੀ ਅੱਗੇ ਜਾਊਗਾ। ਹੋਰ ਕਈ ਮੁੱਦੇ ਆ, ਕਈ ਆਫਿਸਾਂ 'ਚ ਜਾਂ ਕਿਤੇ ਹੋਰ ਸਾਡੇ ਸਮਾਜ ਦੀ ਸੁਣਾਈ ਨਹੀਂ ਹੁੰਦੀ। ਅਸੀਂ ਮਿਲ ਜੁਲ ਕੇ ਸਾਰੇ ਸਾਰੇ ਭੈਣ ਭਰਾ ਸਮਾਜ ਦੇ ਅਹੁਦੇਦਾਰਾਂ ਨੂੰ ਇਹ ਹੀ ਅਪੀਲ ਹੈ ਕਿ ਅਸੀਂ ਇਕਜੁੱਟਤਾ ਨਾਲ ਚੱਲੀਏ ਤੇ ਮਿਸ਼ਨ ਦੋ ਹਜ਼ਾਰ ਸਤਾਈ ਦੇ ਵਿੱਚ ਜੋ ਕਿ ਸਾਡਾ ਚੱਲ ਰਿਹਾ ਮਿਸ਼ਨ ਦੋ ਹਜ਼ਾਰ ਸਤਾਈ ਨੂੰ ਅਸੀਂ ਮਜ਼ਬੂਤ ਕਰੀਏ।
ਲੋਕ ਲੋਕਾਂ ਨੂੰ ਜੁੜਨ ਲਈ ਕੀ ਅਪੀਲ ਕਰਦੇ ਹੋ? ਕਿਵੇਂ ਦੇ ਤੁਸੀਂ ਜਿਹੜੇ ਮੁੱਦੇ ਰੱਖੇ ਨੇ, ਕਿਵੇਂ ਦੇ ਤੁਹਾਡੇ ਜਿਹੜੇ ਮਸਲੇ ਨੇ ਉਹ ਤੁਸੀਂ ਇਸ ਮੀਟਿੰਗ ਦੇ ਵਿੱਚ ਰੱਖੇ ਨੇ ਔਰ ਕਿਵੇਂ ਦੇ ਮਸਲੇ ਤੁਸੀਂ ਹੱਲ ਕਰੋਗੇ?
ਅਸੀਂ Samajik Mudde Channel, Manpreet ਜੀ, ਜਿਵੇਂ ਵੀਡੀਓ ਬਣਦੀਆਂ, Samajik Mudde Channel ਦੇਖਦੇ ਆ, ਉਹਦੇ ਤੇ ਜਿਵੇਂ ਲੋਕਾਂ ਦੇ ਨਾਲ ਕਈਆਂ ਨਾਲ ਨਜਾਇਜ਼ ਹੁੰਦਾ, ਕਈ ਘਰਾਂ ਦੇ ਵਿੱਚ ਨਸ਼ਾ ਵੀ ਨਹੀਂ ਵੇਚ ਰਿਹਾ ਵਿਕ ਰਿਹਾ, ਉਹਨਾਂ ਨੂੰ ਫੇਰ ਵੀ ਕੁੱਟਮਾਰ ਹੁੰਦੀ ਆ, ਕਈ ਧੀ ਭੈਣ ਨਾਲ ਬਲਾਤਕਾਰ ਹੋ ਗਿਆ, ਉਹ ਨੀਚੇ ਕੇਸ ਦਬਾਇਆ ਜਾਂਦਾ। ਹੋਰ ਕਈ ਐਕਟ ਲੱਗਣ ਤੋਂ, ਜਿਹੜੇ ਜਨੂਨ ਐਕਟ ਆ, ਐਸਸੀ ਐਕਟ ਵਗੈਰਾ ਲੱਗਦੇ ਆ, ਉਹ ਜਿੱਥੇ ਲੱਗਣ ਆ ਰਿਹਾ ਲੱਗਦਾ, ਉਹ ਵੀ ਉਹ ਮੁੱਦੇ ਨੂੰ ਦਬਾਇਆ ਜਾਂਦਾ। ਅਸੀਂ ਤੁਹਾਡੇ ਚੈਨਲ ਰਾਹੀਂ ਇਹ ਦੇਖਦੇ ਆ ਵੀ ਉਹ ਸਹੀ ਨੂੰ ਸਹੀ ਕਰਨ। ਅਸੀਂ ਨਹੀਂ ਕਹਿੰਦੇ, ਜੋ ਕੋਈ ਗਲਤ ਕੰਮ ਕਰ ਰਿਹਾ ਉਹਦੇ ਤੇ ਕਾਰਵਾਈ ਕੀਤੀ ਜਾਵੇ, ਜੇ ਕਾਰਵਾਈ ਨਹੀਂ ਕੀਤੀ, ਨਜਾਇਜ਼ ਨਾ ਕੀਤੀ ਜਾਵੇ।
ਪਰ ਨਜਾਇਜ਼ ਨਾ ਕੀਤਾ ਜਾਵੇ। ਮਤਲਬ ਜੇ ਕਿਸੇ ਨਾਲ ਨਜਾਇਜ਼ ਹੁੰਦਾ, ਤੁਸੀਂ ਉਹਦੇ ਨਾਲ ਖੜੋਗੇ?
ਅਸੀਂ ਬਿਲਕੁਲ, ਸਾਰੀ ਆਲ ਇੰਡੀਆ Mazhbi Sikh ਐਸੋਸੀਏਸ਼ਨ ਅਸੀਂ ਜਿਹਦੇ ਨਾਲ ਨਜਾਇਜ਼ ਹੋਊਗਾ ਖੜਾਂਗੇ।
ਅ, ਫੌਜੀ ਸਾਹਿਬ, ਇੱਕ ਨੰਬਰ ਜਿਹੜਾ ਸਾਡੇ ਚੈਨਲ ਤੇ ਬੋਲ ਦਿਓ, ਕਿਉਂਕਿ ਤੁਹਾਡੀ ਵੀਡੀਓ ਦੇਖਣ ਤੋਂ ਬਾਅਦ ਹੋ ਸਕਦਾ ਲੋਕ ਤੁਹਾਡੇ ਨਾਲ ਜੁੜਨ, ਤੁਹਾਨੂੰ ਬੁਲਾਉਣ। ਇੱਕ ਨੰਬਰ ਜਿਹੜਾ ਤੁਹਾਡਾ ਅਫੀਸ਼ੀਅਲ ਨੰਬਰ, ਤੁਸੀਂ ਆਪਣੀ ਜਿਹੜੀ ਸ- ਸੰਸਥਾ ਬਣਾਈ ਉਹਦਾ ਨੰਬਰ ਬੋਲ ਦਿਓ, ਜਿਹੜੇ ਤੁਹਾਡੇ ਨਾਲ ਲੋਕ ਸੰਪਰਕ ਕਰ ਸਕਣ।
ਸਾਡਾ ਨੰਬਰ ਹੈ ਜੀ ਪਚਾਨਵੇਂ ਬਾਨਵੇਂ ਛਪੰਜਾ ਉੱਨੀ ਉਨੱਤੀ, ਇਸ ਨੰਬਰ ਤੇ ਸੰਪਰਕ ਕਰ ਸਕਦੇ ਆ ਜੀ।
ਤੁਹਾਡੇ ਨਾਲ ਜੁੜਨ ਵਾਸਤੇ। ਸੋ ਸਾਥੀਓ, ਮੀਟਿੰਗ ਰੱਖੀ ਸੀ ਇਹਨਾਂ ਨੇ, ਅ, ਤੁਸੀਂ ਜਿਹੜੇ ਮੁੱਦੇ ਉਹ ਸੁਣ ਹੀ ਲਏ ਆ। ਅਗਰ ਤੁਸੀਂ ਵੀ ਇਸ ਸੰਸਥਾ ਨਾਲ ਜੁੜਨਾ ਚਾਹੁੰਦੇ ਹੋ, ਆਪਣੇ ਪਿੰਡ ਦੇ ਵਿੱਚ ਕਿਸੇ ਪਿੰਡ ਦੇ ਵਿੱਚ ਮੀਟਿੰਗ ਰੱਖਣੀ ਚਾਹੁੰਦੇ ਹੋ, ਤਾਂ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਤਾਂ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਜਿਹੜੇ ਹੋਰ ਲੋਕ ਨੇ ਇਹਨਾਂ ਦੇ ਨਾਲ ਜੁੜਨ ਔਰ ਜਿਹੜਾ ਕਿਸੇ ਨਾਲ ਨਜਾਇਜ਼ ਧੱਕਾ ਹੁੰਦਾ ਉਸ ਨੂੰ ਰੋਕਿਆ ਜਾ ਸਕੇ। ਸੋ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।